ਰਣਜੀਤ ਕੌਰ ਹੈ।
ਕੀ ਹੋਇਆ ਵਾ?
ਜੀ, ਮੇਰੀ ਛੋਟੀ ਮਾਸੀ, ਰਿਸ਼ਤੇ 'ਚ ਮੇਰੀ ਮਾਸੀ ਲੱਗਦੀ, ਮੈਂ ਉਹਨਾਂ ਦੀ ਭਣੇਵੀਂ ਲੱਗਦੀ ਹਾਂ ਤੇ ਮੈਂ ਆਪਣੇ ਲਾਗੇ ਉਹਦਾ ਰਿਸ਼ਤਾ ਲਿਆਂਦਾ ਹੈ। ਬਲਕਿ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਇੰਨਾ ਜ਼ਬਰਦਸਤ ਉਹਨੂੰ ਮਾਰ ਕੁੱਟ ਕਰਨੀ ਸੀ, ਵਿਚਾਰੇ ਨੂੰ ਬੇਕਦਰੀ ਕਰਨੀ ਸੀ। ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਤੇ ਮੈਂ ਇੱਥੋਂ ਤੱਕ ਉਹਨੂੰ ਨਾ ਵਿਚਾਰੀ ਨੂੰ ਆਉਣ ਦਿੰਦੀ। ਕੁਝ ਉਹਦੇ ਕਿਸਮਤ ਖਰਾਬ, ਕੁਝ ਇਹਨਾਂ ਬੱਚਿਆਂ ਦੀ ਖਰਾਬ, ਜਿਹੜੇ ਅੱਜ ਧੱਕੇ ਖਾਂਦੇ ਫਿਰਦੇ ਆ।
ਕਿੰਨੇ ਬੱਚੇ?
ਦੋ ਜੀ, ਕੁੜੀ ਮੁੰਡਾ।
ਕੀ ਚੱਕਰ ਕੀ ਹੋਇਆ ਵਾ ਪੂਰਾ ਗੱਲਬਾਤ ਕੀ ਸਟੋਰੀ ਕੀ ਹੈ?
ਭਾਜੀ, ਆਪਾਂ ਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਪਤਾ। ਸ਼ਾਮੀ 4 ਵਜੇ ਮੇਰੇ ਕੋਲ ਡਾਕਟਰ ਹੈ ਨਰਸ ਦੀਦੀ, ਉਹਨੇ ਮੈਨੂੰ ਉੱਥੋਂ ਨਿਊ ਲਾਈਫ ਫੋਨ ਕੀਤਾ ਵਾ। ਕਹਿੰਦੇ ਆ ਵੀ ਤੁਹਾਡੀ ਕੁੜੀ ਇੱਦਾਂ ਨਾ ਹਸਪੀਟਲ ਦਾਖਲ ਕਰਾਉਣ ਆਏ ਆ, ਉਹਦਾ ਘਰ ਵਾਲਾ, ਉਹਦੇ ਸੱਸ ਸਹੁਰਾ ਵਾ ਰਿਸ਼ਤੇਦਾਰ ਆ, ਤੇ ਤੁਹਾਨੂੰ ਕਿਸੇ ਗੱਲ ਦਾ ਪਤਾ? ਮੈਂ ਕਿਹਾ ਭਾਜੀ ਹਾਂ ਦੀਦੀ, ਸਾਨੂੰ ਨਹੀਂ ਪਤਾ ਕਿਸੇ ਗੱਲ ਦਾ। ਤੇ ਕਹਿੰਦੇ ਆ ਵੀ ਤੁਸੀਂ ਵੀ ਆਓ ਤੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ ਵੀ ਤੁਹਾਡੀ ਕੁੜੀ ਨੂੰ ਕੀ ਗੱਲ ਆ। ਬਾਅਦ ਵਿੱਚ ਮੈਂ ਮਾਮੇ ਉਹਨਾਂ ਨੂੰ ਫੋਨ ਲਾਇਆ, ਮਾਮੇ ਉਹਨਾਂ ਦਾ ਫੋਨ ਬੰਦ। ਫਿਰ ਮੈਂ ਆਪਣੀ ਛੋਟੀ ਭੈਣ ਨੂੰ ਫੋਨ ਲਾਇਆ ਨੌਸ਼ਹਿਰੇ ਵਾਲੀ ਨੂੰ, ਉਹਨੇ ਫਿਰ ਮਾਮੇ ਉਹਨਾਂ ਨੂੰ ਫੋਨ ਲਾਇਆ। ਫਿਰ ਜਿੰਨਾ ਤੱਕ ਇਹਨਾਂ ਨੇ ਆਉਣਾ ਸੀ, ਇਹਨਾਂ ਨੇ ਸੰਸਕਾਰ ਦਾ ਵੀ ਪ੍ਰਬੰਧ ਕਰਨ ਦਾ ਸੀ। ਇਹਨਾਂ ਦਾ ਇਹ ਥੋੜ੍ਹਾ ਚਾਹੀਦਾ ਸੀ, ਮੰਨ ਲਾ ਮਾਂ ਪਿਓ ਨੂੰ ਤਾਂ ਦੱਸਣਾ ਚਾਹੀਦਾ ਸੀ ਨਾ। ਜੇ ਮੈਂ ਨਾ ਜਾਂਦੀ ਤੇ ਗੱਲ ਕਿੱਥੋਂ ਤੱਕ ਹੋਣੀ? ਇਹਨਾਂ ਨੇ ਤੇ ਉਹਦਾ ਸਾਰਾ ਕੰਮ ਹੀ ਨਿਬੇੜ ਦੇਣਾ ਸੀ ਵਿਚਾਰੀ ਦਾ। ਜੀ ਮੈਂ ਇੱਥੋਂ ਤੱਕ ਕਿ ਹਾਂਜੀ, ਪਹਿਲਾਂ ਵੀ ਝਗੜਾ ਹੀ ਚੱਲਦਾ ਰਿਹਾ ਸੀ।
ਪਹਿਲਾਂ ਵੀ ਝਗੜਾ ਚੱਲਦਾ ਸੀ ਜੀ? ਕਿੰਨਾ ਚਿਰ ਵਿਆਹ ਨੂੰ ਹੋਇਆ ਤੇ ਕਿੰਨਾ?
5 ਸਾਲ ਹੋ ਗਏ।
ਤੇ ਦੂਜਾ ਕੀ ਹੈ, ਕਿਸ ਤਰ੍ਹਾਂ ਹੁਣ ਮਤਲਬ ਇਹਦੇ ਘਰ ਵਾਲੇ ਦਾ ਕੀ ਨਾਂ ਸੀਗਾ?
ਕੀ ਮੰਗ ਕਰਦੇ ਜੀ ਤੁਸੀਂ?
ਲਵਪ੍ਰੀਤ ਸਿੰਘ।
ਕੀ ਕੰਮ ਕਰਦਾ ਉਹ?
ਜੀ, ਉਹ ਜਦੋਂ ਅਸੀਂ ਰਿਸ਼ਤਾ ਕਰਵਾਇਆ ਉਦੋਂ ਤਾਂ ਕਹਿੰਦੇ ਤੰਦੂਰ ਦਾ ਕੰਮ ਕਰਦਾ, ਹਲਵਾਈ ਦਾ ਕੰਮ ਕਰਦਾ, ਠੀਕ ਹੈ। ਬਾਅਦ ਵਿੱਚ ਸਾਨੂੰ ਨਹੀਂ ਪਤਾ ਵੀ ਇਹ ਕੀ ਕੀ ਕਰਦਾ, ਕੀ ਕੀ ਨਹੀਂ ਕਰਦਾ।
ਹਾਂ, ਹੁਣ ਕੀ ਮੰਗ ਕਰਦੇ ਜੀ?
ਠੀਕ ਹੈ। ਮੰਗ ਅਸੀਂ ਕਹਿੰਦੇ ਮੈਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਇਹਦੇ ਨਾਲ ਧੱਕਾ ਹੋਇਆ, ਕੱਲ੍ਹ ਨੂੰ ਹੋਰ ਕਿਸੇ ਕੁੜੀ ਨਾਲ ਵੀ ਹੋਊਗਾ, ਉਹ ਵੀ ਕਿਸੇ ਧੀ ਦੀ ਮਾਂ। ਇਹਦੇ।
ਧੰਨਵਾਦ।
ਸਰ, ਇਹ ਮੇਰੀ ਤਾਏ ਜੀ ਦੀ ਲੜਕੀ ਆ। ਇਹ ਬਹੁਤ ਇਹਦੇ ਨਾਲ ਧੱਕਾ ਹੋਇਆ ਵਾ। ਇਹ ਸਾਰੇ ਟੱਬਰ ਨੇ ਮਿਲ ਕੇ ਰਾਤ ਜ਼ਹਿਰ ਪਿਆਇਆ ਗਿਆ। ਠੀਕ ਹੈ ਜੀ। ਕੁੜੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਨਾ ਚਾਹੁੰਦੀ ਸੀ, ਪਰ ਇਹਨਾਂ ਨੇ ਫੋਨ ਵੀ ਖੋਹ ਕੇ ਤੋੜਤਾ, ਜਿਹੜਾ ਅਸੀਂ ਆਪਣੇ ਕੋਲੋਂ ਫੋਨ ਦਿੱਤਾ ਸਰ। ਅਸੀਂ ਆਪਣੇ ਕੋਲੋਂ ਦਿੱਤਾ ਵੀ ਗੱਲਬਾਤ ਕਰਦੇ ਰਿਹਾ ਕਰਾਂਗੇ, ਗੱਲਬਾਤ ਕਰਦੇ ਰਿਹਾ ਕਰਾਂਗੇ। ਸਰ, ਇਹਨਾਂ ਫੋਨ ਵੀ ਤੋੜਤਾ ਖੋਹ ਕੇ, ਪ੍ਰਾਹੁਣੇ ਨੇ ਸਿਮ ਵੀ ਤੋੜਤੀ। ਠੀਕ ਹੈ ਜੀ। ਫਿਰ ਉਹਨੂੰ ਕੁੱਟਮਾਰ ਕਰਦੇ ਰਹੇ। ਫਿਰ ਲਾਗੇ ਸਾਡੀ ਕੁੜੀ ਵਿਆਹੀ ਸੀ, ਉਹ ਆਪਦੇ ਉਹਨੂੰ ਭਾਜੀ ਨੂੰ ਆਵਾਜ਼ ਮਾਰਨ ਦੀ, ਉਹਨਾਂ ਆਵਾਜ਼ ਮਾਰਨ ਦੀ ਦਿੱਤੀ। ਅੰਦਰ ਹੀ ਅੰਦਰ ਪਤਾ ਨਹੀਂ ਕੀ ਕਰਦੇ ਰਹੇ, ਕੀ ਕਰਦੇ ਨਹੀਂ ਰਹੇ, ਤੇ ਲਾਸ਼ ਸਾਨੂੰ ਆਕੜੀ ਮਿਲੀ, ਜੋ ਕੋਈ ਪਤਾ ਨਹੀਂ ਲੱਗਾ ਕੀ ਦਿੱਤਾ, ਕੀ ਨਹੀਂ, ਕੀ ਨਹੀਂ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਪੁਲਿਸ ਪ੍ਰਸ਼ਾਸਨ ਗਾੜੀ ਵੀ ਇਹਨੂੰ ਇਨਸਾਫ ਚਾਹੀਦਾ ਵਾ ਕਿ ਸਾਡੀ ਧੀ ਧਿਆਣੀ ਨਾਲ ਧੱਕਾ ਹੋਇਆ ਵਾ। ਜੋ ਵੇਖੋ ਜੀ, ਅਸੀਂ ਕੋਈ ਗੱਲ ਨਹੀਂ ਕੀਤੀ, ਕਿਸੇ ਗੱਲ ਦਾ ਸਾਨੂੰ ਪਤਾ ਨਹੀਂ ਨਾ ਸਾਨੂੰ ਹੀ ਦੱਸਿਆ ਵੀ ਮੁੱਕ ਗਈ ਹੈ ਜਾਂ ਹਸਪੀਟਲ ਖੜ੍ਹਨ ਲੱਗੇ ਆ ਜਾਂ ਕਿਤੇ ਕਿਤੇ ਵੀ ਨਹੀਂ ਸਾਨੂੰ ਸਰ ਪਤਾ ਲੱਗਾ।
ਤੇ ਕਿਹੜੇ ਪਿੰਡ ਵਿਆਹੇ ਸੀ?
ਭਾਜੀ, ਇੱਥੇ ਮੁਲਚੱਕ।
ਅੱਛਾ।
ਹਾਂਜੀ।
ਪਿੰਡ ਮੁਗਲ ਚੱਕ।
ਪੂਰਾ ਮਾਮਲਾ ਕੀ ਗੱਲ ਹੋਈ ਆ?
ਮੈਂ ਬਲਜੀਤ ਕੌਰ, ਮੈਂ ਉਹਨਾਂ ਦੀ ਰਿਸ਼ਤੇ ਵਿੱਚੋਂ ਨੂੰਹ ਲੱਗਦੀ ਹਾਂ ਤੇ ਮਤਲਬ ਉਹਨਾਂ ਦਾ 5 ਸਾਲ ਹੋ ਗਏ ਵਿਆਹ ਹੋਏ ਨੂੰ ਤੇ ਕੁੜੀ ਦਾ ਨਾਂ ਹੈਗਾ ਵਾ ਕਵਲਜੀਤ ਕੌਰ।
ਕੀ ਗੱਲਬਾਤ ਹੋਈ ਆ?
ਤੇ ਗੱਲਬਾਤ ਜੀ ਉਹਦਾ ਮਤਲਬ ਕਿ ਪਾਸੇ ਚੱਕਰ ਚੱਲਦਾ ਸੀਗਾ।
ਕਿਹਦਾ?
punjabi ਬੋਲੂਗੀ। ਮੁੰਡੇ ਦਾ ਚੱਕਰ ਚੱਲਦਾ ਸੀਗਾ, 5 ਸਾਲ ਹੋ ਗਏ ਤੇ ਜਨਾਨੀ ਰੱਖੀ ਆ ਤੇ ਕੁੜੀ ਦਾ 5 ਸਾਲ ਮਤਲਬ ਕੁੱਟਮਾਰ ਕਰਦਾ ਰਿਹਾ ਵਾ ਤੇ ਇੱਦਾਂ ਰਾਜੀਨਾਮੇ ਹੋਏ, 5 ਰਾਜੀਨਾਮੇ ਸਾਡੇ ਕੋਲ ਪਏ ਆ ਤੇ ਉਹਨਾਂ ਨੇ ਕੋਈ ਸੁਣਵਾਈ ਮਤਲਬ ਕਿਸੇ ਵੀ ਸਾਡੀ ਸੁਣਵਾਈ ਨਹੀਂ ਕੀਤੀ ਸੀਗੀ ਕਿ ਕੁੜੀ ਸੱਸ ਸਹੁਰਾ ਆਉਂਦਾ ਸੀ ਤੇ ਲੈ ਜਾਂਦੇ ਸੀਗੇ।
ਚੱਲਦਾ ਦਵਾਈ ਦੇ ਕੇ ਕੁੜੀ ਮਾਰਤੀ ਸਾਡੀ
ਤੇ ਉਸ ਤੋਂ ਬਾਅਦ ਦੇ ਵਿੱਚ 15 ਦਿਨ ਹੋ ਗਏ, ਫਿਰ ਸੱਸ ਲੈ ਕੇ ਗਈ ਕਿ ਮੈਂ ਆਪਣੀ ਜ਼ਿੰਮੇਵਾਰੀ 'ਤੇ ਰੱਖਣੀ ਆ। ਤੇ ਕੱਲ੍ਹ ਸਾਨੂੰ ਫੋਨ ਵੀ ਨਹੀਂ ਕੋਈ ਕੀਤਾ ਤੇ ਪਤਾ ਨਹੀਂ ਦਵਾਈ ਦਿੱਤੀ, ਕਹਿੰਦੇ ਦਵਾਈ ਪੀ ਲਈ ਆ, ਬਟ ਸਾਡੀ ਕੁੜੀ ਇੱਦਾਂ ਦੀ ਹੈ ਨਹੀਂ ਗੀ, ਉਹਨੇ ਦਵਾਈ ਪੀਤੀ ਆ।
ਤੇ ਸਰ੍ਹਾਣਾ ਦੇ ਕੇ ਤਾਂ ਮਾਰਤੀ ਇਹਨੇ।
ਉਸ ਤੋਂ ਬਾਅਦ ਕੀ ਹੋਇਆ ਵਾ ਹੁਣ ਕੁੜੀ ਨੂੰ?
ਪਤਾ ਨਹੀਂ ਜੀ, ਹੁਣ ਰਿਪੋਰਟ ਆਉਣ 'ਤੇ ਪਤਾ ਲੱਗੇਗਾ ਕੀ ਹੋਇਆ। ਅਸੀਂ ਤੇ ਜਾ ਕੇ ਮਰੀ ਵੇਖੀ ਤੇ ਕੱਲੀ ਇੱਕ ਲਾਸ਼ ਪਈ ਵੇਖੀ ਆ ਘਰ ਦੇ ਵਿੱਚ, ਮਤਲਬ ਦੱਸਿਆ ਵੀ ਨਹੀਂ ਆ ਤੇ ਘਰੋਂ ਸਾਰੇ ਭੱਜ ਗਏ, ਸਾਨੂੰ ਨਹੀਂ ਦੱਸਿਆ।
ਸਾਨੂੰ ਦੱਸਿਆ ਵੀ ਨਹੀਂ ਇੱਥੋਂ ਤੱਕ, ਸਾਨੂੰ ਨਹੀਂ ਦੱਸਿਆ
ਅਸੀਂ ਕੱਲੀ ਲਾਸ਼
ਰਿਕਾਰਡ ਹੋਣ ਦੀ ਗਾੜੀ।
ਚੁੱਕ ਕੇ ਲੈ ਕੇ ਆਂਦੀ ਆ, ਖਾਲੀ ਲਾਸ਼ ਹੀ ਲੈ ਕੇ ਆਂਦੀ ਚੁੱਕ ਕੇ।
ਕੀ ਚਾਹੁੰਦੇ, ਕੀ ਹੋਣਾ ਚਾਹੀਦਾ ਹੁਣ ਗਾੜੀ?
ਸਾਨੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹਾਂਜੀ, ਸਜ਼ਾ ਹੋਣੀ ਚਾਹੀਦੀ ਸਾਡੇ ਵੱਲੋਂ ਤੇ ਬਿਹਤਰ ਆ ਕਿ ਸਾਡੇ ਵਾਸਤੇ ਸਾਰਾ ਪਰਿਵਾਰ ਨੂੰ ਹੀ ਸਜ਼ਾ ਹੋਣੀ ਚਾਹੀਦੀ ਆ। ਸਾਡੀ ਧੀ ਨਾਲ ਬਹੁਤ ਮਾੜੀ ਕੀਤੀ ਆ ਤੇ ਸਾਨੂੰ ਸਜ਼ਾ ਹੀ ਹੋਣੀ ਚਾਹੀਦੀ ਹੈ।
ਕੱਲ ਨੂੰ
ਇਹ ਮੁੰਡੇ ਤੁਹਾਡੇ ਦਾ ਕੀ ਨਾਂ?
ਉਹਦਾ ਲਵਪ੍ਰੀਤ।
ਕੀ ਗੱਲਬਾਤ ਹੋਈ ਹੈ ਪੂਰਾ ਮਾਮਲਾ?
ਗੱਲਬਾਤ ਕੋਈ ਨਹੀਂ ਵੀਰੇ, ਬੁੱਢੀ ਉਹ ਜਨਾਨੀ ਲਈ ਫਿਰਦਾ ਸੀ ਰਜਨੀ। ਰਜਨੀ ਤੋਂ ਹੀ ਉਹ ਕਲੇ ਹੋਈ, ਰਜਨੀ ਨੇ ਬਸ ਰਜਨੀ ਤੋਂ ਹੀ ਮਰੀ। ਰਜਨੀ ਨੇ ਛੱਡਿਆ ਨਹੀਂ ਖਹਿੜਾ ਉਹਦਾ, ਕੋਈ ਗੱਲਬਾਤ ਨਹੀਂ ਘਰ ਦੇ ਵਿੱਚ ਹੀ।
ਰਜਨੀ ਕਿੱਥੋਂ ਦੀ ਆ?
ਰਜਨੀ ਪਟਿਆਲੇ ਦੀ ਆ, ਪਟਿਆਲੇ ਦੀ ਰਜਨੀ।
ਕੋਈ ਦਵਾਈ ਦਵੂਈ ਖਾਧੀ ਜਾਂ ਕੀ ਗੱਲ?
ਪਟਿਆਲੇ ਦੀ। ਪਤਾ ਨਹੀਂ ਬਾਊ, ਅਸੀਂ ਝੋਨੇ ਨੂੰ ਗਏ, ਸਾਨੂੰ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ। ਅਸੀਂ ਤੇ ਸਰਪੰਚਾਂ ਦਾ ਝੋਨਾ ਲਾਉਣ ਡਏ ਆ ਤੇ ਸਾਡੇ ਤੇ ਨਿੱਕੇ ਨਿੱਕੇ ਜਵਾਕ ਸਾਡੇ ਆਉਂਦਿਆਂ ਨੂੰ ਉਲਟੀਆਂ ਕਰਨ ਡਈ। ਸਾਨੂੰ ਨਹੀਂ ਪਤਾ ਕੀ ਹੋਇਆ ਪੁੱਤ, ਕੀ ਨਹੀਂ ਹੋਇਆ।
ਮੁੰਡਾ ਕਿੱਥੇ ਆ?
ਪਤਾ ਹੀ ਨਹੀਂ ਮੁੰਡੇ ਦਾ ਸਾਨੂੰ ਪੁੱਤ, ਮੁੰਡੇ ਕਿੱਥੇ ਮਰੇ ਕਿੱਥੇ ਨਹੀਂ। ਹਾਂ, ਸਾਡੇ ਲੋ ਮਰ ਗਿਆ, ਮੇਰੇ ਤਾਂ ਧੀਆਂ ਪੁੱਤ ਰੁਲ ਗਏ। ਮੇਰੀ ਤੇ ਨੂੰਹ ਨਾ ਸੋਨੇ ਵਰਗੀ ਘਰੋਂ ਚਲ ਗਈ ਆ। ਮੇਰੇ ਤੇ ਆਰ ਮੈਂ ਟੇਡਾ ਦਾ ਸਾਬਾ, ਮੈਂ ਕੀ ਕਰਨਾ? ਮੇਰੇ ਤੇ ਨਿੱਕੇ ਨਿੱਕੇ ਆ ਬੱਚੇ।
ਪਹਿਲੇ ਵੀ ਰਾਜੀਨਾਮੇ ਹੋਏ ਤੁਹਾਡੇ?
ਹੈਂ?
ਪਹਿਲੇ ਵੀ ਰਾਜੀਨਾਮੇ ਹੋਏ ਆ?
ਇਹ ਦੋ ਤਿੰਨ ਵਾਰੀ ਅਸੀਂ ਫੜਾਉਂਦੇ ਰਹੇ ਹਾਂ, ਛਡਾ ਦਿੰਦੇ, ਲੈ ਕੇ ਜਾਂਦੇ ਰਹੇ ਹਾਂ। ਛਡਾ ਕੇ ਦੋ ਤਿੰਨ ਵਾਰੀ ਇਹ ਹੁੰਦੀ ਰਹੀ ਗੱਲ।
ਮਾਰਾ ਤੁਸੀਂ ਨਹੀਂ ਫੜਾਉਂਦੇ ਰਹੇ, ਅਸੀਂ ਫੜਾਉਂਦੇ ਰਹੇ ਆ।
ਹਾਂ, ਆਏ ਪੁੱਤ ਦਰਖਾਸ਼ਾਂ ਹੋਈਆਂ ਸਾਡੀਆਂ, ਸਾਡੀਆਂ ਦਰਖਾਸ਼ਾਂ ਹੋਈਆਂ।
ਤੁਸੀਂ ਨਹੀਂ ਫੜਾਇਆ ਉਹਨੂੰ। ਹਾਂ, ਤੁਸੀਂ ਨਹੀਂ ਫੜਾਇਆ, ਝੂਠ ਨਾ ਬੋਲੋ। ਹਾਂ, ਫਿਰ ਦੱਸਿਆ ਕਿਉਂ ਨਹੀਂ ਸਾਨੂੰ ਫੋਨ ਕਰਕੇ?
ਹੈਂ, ਮੈਂ ਕਿੱਥੇ, ਸਾਨੂੰ ਪਤਾ ਹੀ ਨਹੀਂ।
ਤੁਸੀਂ ਦੱਸਦੇ ਸਾਨੂੰ, ਤੁਸੀਂ ਸਾਨੂੰ ਦੱਸਦੇ ਫੋਨ ਕਰਕੇ।
ਅਜੇ ਸਰਪੰਚ ਨੂੰ ਕੋਈ ਐ ਵੇਖ ਲਾ, ਇੱਧਰ ਵੇਖ ਲਾ, ਇੱਧਰ ਵੇਖ ਨਹੀਂ ਵੇਖ ਲਾ।
ਹਸਪਤਾਲ ਖੜਨ ਲੱਗਿਆ ਸਾਨੂੰ ਦੱਸਿਆ ਤੁਸੀਂ? ਤੁਸੀਂ ਸਾਨੂੰ ਦੱਸਦੇ ਹਸਪਤਾਲ ਕੱਲ ਕਿੱਥੇ ਦੱਸਿਆ ਨਹੀਂ ਭਾਜੀ? ਹੈਂ, ਤੁਸੀਂ ਦੱਸ ਸਾਨੂੰ
ਪਤਾ ਲਾਵੇ।
ਗਲਤੀ ਸਾਰੀ ਤੇਰੀ, ਗਲਤੀ ਸਾਰੀ ਤੇਰੀ।
ਭਾਜੀ, ਇੱਕ ਗੱਲ ਆਪਾਂ ਅਰੇ ਆਪਣੇ ਪਰਿਵਾਰ ਤੌਰ ਤੇ ਗੱਲ ਕਰਨੇ ਆ। ਤੂੰ ਦੱਸਿਆ ਸਾਨੂੰ? ਤੁਸੀਂ ਤਾਂ ਸੰਸਕਾਰ ਕਰਦੇ ਲੱਗੇ ਹੋ ਕੁੜੀ ਸਾਡੀ ਦਾ ਨਾ ਆਉਂਦੇ ਤੇ ਹਾਂ, ਏਦਾਂ ਨਹੀਂ ਮਾਰਾ ਕਰੀ ਦਿੰਦਾ।
ਗਲਤੀ ਸੀ ਇਹਦੀ, ਇਹ ਜ਼ਿੰਮੇਵਾਰੀ ਤੇ ਲੈ ਕੇ ਆਉਂਦੀ ਸੀ। ਹੁਣ ਜ਼ਿੰਮੇਵਾਰੀ ਤੇਰੀ ਕਿੱਥੇ ਗਈ? ਸਾਨੂੰ ਵੀ
ਧੀਆਂ ਤੇਰੀਆਂ, ਤੂੰ ਧੀਆਂ ਦੀ ਮਾਲਕ ਆ, ਤੂੰ ਧੀਆਂ ਦੀ ਮਾਲਕ ਹਾਂ।
ਤੁਹਾਨੂੰ ਸਾਰਾ ਪਤਾ ਜ਼ਿੰਮੇਵਾਰੀ ਦੇ ਦੇ ਆਪਦੀ, ਕੋਈ ਤੇਰੀ ਜ਼ਿੰਮੇਵਾਰੀ। ਜ਼ਿੰਮੇਵਾਰੀ ਫੜਾ ਸਾਨੂੰ। ਬੰਦਾ
ਝੂਠ ਬੋਲਿਆ ਤੂੰ ਸਭ ਤੋਂ ਵੱਡਾ।
ਨਿਊ ਲਾਈਫ ਜਾ ਕੇ
ਹੁਣ ਚੁੱਪ ਚੁੱਪ ਚੁੱਪ।
5 ਸਾਲ ਹੋ ਚੱਲੇ ਆ।
ਸਾਨੂੰ ਦੱਸ ਕੇ ਗਿਆ ਸੀ? ਤੂੰ ਸਿਆਣੀ ਬਿਆਣੀ ਨੂੰ ਫੋਨ ਕਰਦੀ।
5 ਸਾਲ ਹੋ ਚੱਲੇ, ਰੱਟਾ ਚੱਲਦਾ ਰਿਹਾ ਇਹਨਾਂ ਦਾ। ਫਿਰ ਤੂੰ 5 ਸਾਲ ਹੋ ਚੱਲੇ ਜੇ, ਭੱਜੀ ਕਿਉਂ ਕਰੋ? ਕਦੀ ਕੋਈ ਬੁੱਢੀ, ਕਦੀ ਕੋਈ ਬੁੱਢੀ ਲੈ, ਕਦੀ ਕੋਈ।
ਇਹਨਾਂ ਨੇ ਵੀ ਦੇ ਕੇ ਮਾਰੀ ਕੁੜੀ ਸਾਡੀ ਇਹਨਾਂ ਨੇ।
ਇਹਨਾਂ ਦਾ
ਭੈਣ, ਸਾਨੂੰ ਅੱਗੇ ਕਿਉਂ ਨੀ ਦੱਸਿਆ? ਸਿੱਧੀ ਗੱਲ ਇਹ ਆ।
ਕਿ ਭਾਈ ਨਵਾ ਕੇ ਕੱਪੜੇ ਪਾ ਕੇ ਮੰਜੇ ਤੇ ਨਹੀਂ ਪਈ ਤੁਸੀਂ ਹੈਂ?
ਤੂੰ ਕਿਉਂ ਨਵਾਇਆ?
ਤੇ ਫਿਰ ਸੰਸਕਾਰ ਹੀ ਕਰ ਦੇਣਾ ਤੇ ਉਹਨੂੰ।
ਤੂੰ ਕਿਉਂ ਨਵਾਇਆ ਕੁੜੀ? ਤੂੰ ਸਾਡੇ ਬੁੜਾ ਪਿੱਛੋਂ ਕੁੜੀ ਕਾਹਨੂੰ ਆਈ? ਤੂੰ ਕਾਹਤੋਂ ਕੁੜੀ ਨਵਾਈ?
ਸੀਸੀਟੀਵੀ ਕੈਮਰੇ ਤੇ ਨਹੀਂ ਆਊਗਾ ਨਾ ਇਹਨਾਂ ਦਾ ਮੁੰਡਾ ਤੇ ਨੀਵੇਂ ਥਾਂ ਪਾ ਦਿਓ, ਸੀਸੀਟੀਵੀ ਕੈਮਰੇ 'ਚ ਆਊਗਾ ਤੇ ਨਾਲ ਹੀ ਇਹਨਾਂ ਦੇ
ਅਸੀਂ ਮਰ ਗਏ ਆ। ਤੁਹਾਡਾ ਮਰਬਲ ਪਤਾ ਕੀ ਵੀ ਉਹਦੇ ਪਿੱਛੇ ਕੋਈ ਨਹੀਂ ਹੈਗਾ। ਉਹਦੇ ਪਿੱਛੇ।
ਤੇ ਕੱਲ੍ਹ ਸਾਨੂੰ ਪਤਾ ਲੱਗਾ, ਕੱਲ੍ਹ ਸਾਨੂੰ ਸਤਨਾਮ ਸਿੰਘ ਭਰਾ ਉਹਦਾ ਇੱਥੇ ਆਇਆ ਸੀ ਤੇ ਨਾਲ ਚਾਚਾ ਵੀ ਇੱਥੇ ਆਇਆ ਸੀ। ਉਹਨਾਂ ਆ ਕੇ ਦੱਸਿਆ ਕਿ ਸਾਡੀ ਕੁੜੀ ਜਿਹੜੀ ਆ, ਉਹ ਆਂਦੇ ਵੀ ਦਵਾਈ ਲਗਾ ਕੇ ਡੈਥ ਹੋ ਗਈ ਉਹਦੀ। ਅਸੀਂ ਫਿਰ ਉੱਥੇ ਗਏ, ਮੌਕੇ 'ਤੇ ਗਏ ਹਾਂ, ਉਹ ਮੌਕਾ ਵੇਖਿਆ ਉੱਥੇ ਤੇ ਵਾਕਿਆ ਉਹਦੀ ਜੀ ਉੱਥੇ ਲਾਸ਼ ਸੀ ਉੱਥੇ ਹੀ। ਉਹ ਅਸੀਂ ਉਹ ਲਾਸ਼ ਜਿਹੜੀ ਆ ਆਪਣੇ ਕੋਲ ਲੈ ਕੇ ਫਿਰ ਆਪਣੇ ਹਸਪੀਟਲ ਔਰ ਸਿਵਲ ਹਸਪਤਾਲ ਜਿਹੜੀ ਆ ਉਹ ਕੈਂਡੀ ਜਮ੍ਹਾਂ ਕਰਾਈ ਜਾ ਕੇ ਪਰ ਤੇ ਰਾਤ 11 ਵਜੇ। ਹੁਣ ਜਿਹੜੀ ਕਾਰਵਾਈ ਬਣਦੀ ਆ ਉਹ ਅਸੀਂ ਕਰ ਰਹੇ ਹਾਂ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੁੰਦਾ?
ਇਹ ਤਿੰਨ ਬੰਦਿਆਂ ਦਾ।
ਕੀ ਕੀ ਨਾਮ?
ਇਹ ਗੁਰਪ੍ਰੀਤ ਸਿੰਘ ਹੈ, ਉਹ ਲਵਪ੍ਰੀਤ ਸਿੰਘ, ਹਾਂਜੀ, ਤੇ ਉਹਨੇ ਜੋ ਉਹਦੇ ਤੇ ਨਜਾਇਜ਼ ਸੰਬੰਧ ਸੀ ਔਰਤ ਨਾਲ, ਉਹਨਾਂ ਰਜਨੀ ਹੈਗੀ ਆ ਉਹਦਾ ਨਾਂ ਉਹਦਾ, ਤੇ ਉਹਦੇ ਤੇ ਇੱਕ ਮੁੰਡਾ ਉਹਦਾ ਭਰਾ ਵਾ ਮੰਗੂ, ਇਹ ਤਿੰਨਾਂ ਪਰਚਾ ਦਰਜ ਕੀਤਾ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ?
ਹਾਂਜੀ।
ਕਾਰਨਾਂ ਦਾ ਪਤਾ ਲੱਗਾ?
ਕਾਰਨ ਦਾ ਇਹ ਪਤਾ ਲੱਗਾ ਵਾ ਵੀ ਜਿਹੜਾ ਲਵਪ੍ਰੀਤ ਸਿੰਘ ਸੀ, ਦੋ ਬੱਚੇ ਸੀ ਇਹਦੇ ਹੈਗੇ ਸੀ, ਉਹ ਜਨਾਨੀ ਵੀ ਸੀ ਇਹਦੀ ਆਪਣੀ ਹੈਗੀ ਆ, ਲੇਕਿਨ ਇਹਦੇ ਕੋਲ ਨਜਾਇਜ਼ ਸੰਬੰਧ ਕੇ ਔਰਤ ਨਾਲ ਹੈਗੇ ਸੀ ਇਹਦੇ, ਤੇ ਉਹ ਰੋਕਦੀ ਸੀ ਉਹਨੂੰ ਵੀ ਨਾ ਕਰ ਇੱਦਾਂ, ਪਰ ਉਹ ਬਾਜ਼ ਨਹੀਂ ਸੀ ਆਉਂਦਾ। ਇਸ ਕਰਕੇ ਇਹ ਕਾਰਵਾਈ ਹੋਈ ਹੈ।